Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬਰਨਾਲਾ ਤੋਂ ਇੱਕ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਕਾਰਨ Canada ਦੀ File ਲਗਾਈ ਗਈ ਸੀ, ਜਿਸ ਤੇ ਰਿਫਿਊਜ਼ ਆ ਜਾਣ ਦੇ ਨਾਲ ਜੋ ਨੌਜਵਾਨ ਪਰੇਸ਼ਾਨ ਚੱਲ ਰਿਹਾ ਸੀ ਤੇ ਉਸ ਦੇ ਵੱਲੋਂ ਘਰ ਦੇ ਵਿੱਚ ਪਈ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ ਗਈ ਤੇ ਆਪਣੀ ਜਾਨ ਦੇ ਦਿੱਤੀ ਗਈ। ਜੋ ਜਾਣਕਾਰੀ ਸਾਹਮਣੇ ਆਈ ਹੈ, ਨੌਜਵਾਨ ਦੀ ਭੈਣ Canada ਗਈ ਹੋਈ ਸੀ ਤੇ ਨੌਜਵਾਨ ਦੇ ਵੱਲੋਂ ਵੀ ਆਪਣੀ File ਲਗਾਈ ਸੀ, ਪਰ File ਰਿਜੈਕਟ ਹੋ ਗਈ, ਜਿਸ ਤੋਂ ਬਾਅਦ ਨੌਜਵਾਨ ਡਿਪਰੈਸ਼ਨ ਦੇ ਵਿੱਚ ਰਹਿਣ ਲੱਗਾ ਤੇ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕ ਲਿਆ ਗਿਆ। ਬਰਨਾਲਾ ਦੇ ਪਿੰਡ ਸੁੱਖਾਪੁਰਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਇਹ ਘਟਨਾ ਵਾਪਰੀ ਹੈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਅੱਜ ਸਵੇਰੇ ਇਹ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਦੇ ਇੱਕ ਨੌਜਵਾਨ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਪਣੀ ਜਾਨ ਦੇ ਦਿੱਤੀ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਨੇ Canada ਦੀ File ਲਗਾਈ ਹੋਈ ਸੀ, ਜੋ ਕਿ ਰਿਜੈਕਟ ਹੋ ਗਈ। ਇਸ ਕਾਰਨ ਤੋਂ ਨੌਜਵਾਨ ਕਾਫੀ ਪਰੇਸ਼ਾਨ ਰਿਹਾ ਸੀ। ਇਸੇ ਕਾਰਨ ਨੌਜਵਾਨ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਉਹਨਾਂ ਦੱਸਿਆ ਕਿ ਨੌਜਵਾਨ ਬਹੁਤ ਹੀ ਮਿਲਣਸਾਰ ਸੀ, ਖੁਸ਼ਦਿਲ ਇਨਸਾਨ ਸੀ। ਘਟਨਾ ਤੋਂ ਪਹਿਲਾਂ ਉਸਨੇ ਆਪਣੀ ਮਾਂ ਦੇ ਨਾਲ ਘਰ ਦਾ ਕੰਮ ਕਰਵਾਇਆ, ਦਾਦੀ ਦੀ ਅੱਖਾਂ ਦੇ ਵਿੱਚ ਦਵਾਈ ਪਾਈ ਤੇ ਫਿਰ ਖੁਦ ਕਮਰੇ ਦੇ ਵਿੱਚ ਚਲਾ ਗਿਆ, ਜਿੱਥੇ ਰੱਖੀ ਹੋਈ ਬੰਦੂਕ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ ਤੇ ਉੱਥੇ ਹੀ ਪੂਰੇ ਪਿੰਡ ਦੇ ਵਿੱਚ ਇਸ ਘਟਨਾ ਤੋਂ ਬਾਅਦ ਸੋਗ ਦੀ ਲਹਿਰ ਹੈ।
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੁਖਪੁਰਾ, ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ 19 ਕੁ ਸਾਲ ਦੀ ਉਮਰ ਸੀ ਇਹਨਾਂ ਦੀ, ਅਤੇ ਇਹਨਾਂ ਦੇ ਮੰਨ ਕੇ ਚਲੋ File ਲਾਈ ਸੀ, Refusal ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੱਚੇ ਨੇ ਸੁਸਾਈਡ ਕਰ ਲਿਆ। ਠੀਕ ਆ, ਬੱਚੇ ਦੇ ਮੰਨ ਕੇ ਚਲੋ ਦੋ ਬ੍ਰਦਰ ਨੇ, ਇੱਕ ਸਿਸਟਰ ਇੱਕ ਬ੍ਰਦਰ ਆ, ਅਤੇ ਉਹ ਬਾਹਰ ਸੀਗੇ। ਅਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਅਤੇ ਵੱਡੀ ਗੱਲ ਇੱਥੇ ਹੈ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ ਆਪਣੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ, ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ। ਠੀਕ ਆ, ਲਾਈਫ ਬਹੁਤ ਵੱਡੀ ਆ ਵੀਰੇ। ਠੀਕ ਆ, ਅਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਕਿ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ। ਠੀਕ ਆ, ਮੇਰਾ ਹੋਰਾਂ ਵੀ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ। ਠੀਕ ਆ, ਮਾਂ ਪਿਓ ਨੂੰ ਜਿਉਂਦੇ ਮਾਰ ਗਿਆ। ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ। ਠੀਕ ਆ, ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ।
ਤਾਂ
ਤੇ ਸੁਭਾਅ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਜੀ ਮੁੰਡੇ ਦਾ?
ਬਹੁਤ ਹੀ ਨਿੱਘਾ ਸੁਭਾਅ ਸੀਗਾ ਜੀ। ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ, ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ। ਸੁਬਾਹ ਉੱਠਣਾ ਉਹਨੇ, ਠੀਕ ਆ, ਪਹਿਲਾਂ ਆਪਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ, ਸ਼ਾਮ ਨੂੰ ਗੁਰੂ ਘਰ ਜਾਣਾ, ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ। ਅੱਜ ਵੀ ਹਰ ਵਾਰ ਦੀ ਤਰ੍ਹਾਂ ਆਪਦੀ ਮਾਤਾ ਦੇ ਨਾਲ ਵੀ ਕੂੜੇ ਦਾ ਕੰਮ ਕਰਵਾਇਆ। ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ 20 ਸਾਲਾਂ ਤੋਂ, ਤੇ ਉਹ ਸੁਬਾਹ ਦੁੱਧ ਪਾਉਣ ਚਲੇ ਗਏ ਤੇ ਆਪਦੀ ਮਾਤਾ ਨਾਲ ਮੰਨ ਕੇ ਚਲੋ ਪਸ਼ੂਆਂ ਸਾਂਭੇ ਆ, ਠੀਕ ਹੈ। ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਵੈਸੇ, ਉਹਦੀ ਦਵਾਈ ਪਾਈ ਅੱਖਾਂ ਦੀ, ਤੇ ਦਾਦੀ ਜੀ ਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਧੋਣ ਲੱਗ ਗਏ। ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ, ਦੇਖਿਆ ਤਾਂ ਵੀ ਬੱਚੇ ਨੇ ਸੁਸਾਈਡ ਕਰ ਲਈ।
ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਚਲੋ File ਸੀ, Refusal ਆ ਗਈ, ਦੂਰੀ ਵਾਰ ਵੀ ਲੱਗ ਜਾਂਦੀ।
ਹਾਂਜੀ, ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਪਦੇ ਮਾਂ ਪਿਓ ਨਾਲ ਸ਼ੇਅਰ ਕਰੋ, ਆਪਦੇ ਭੈਣ ਭਾਈਆਂ ਨਾਲ, ਯਾਰ ਦੋਸਤਾਂ ਨਾਲ ਸ਼ੇਅਰ ਕਰੋ, ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਜੀ।
ਮੇਰਾ ਨਾਮ ਜੀ SHO Gurmandar Singh ਸਹਿਣਾ, ਥਾਣਾ ਬਰਨਾਲੇ ਤੋਂ।
ਸਰ, ਇਹ ਜਿਹੜੀ ਘਟਨਾ ਵਾਪਰੀ ਹੈ ਸੁਖਪੁਰਾ ਮੋੜ 'ਚ, ਕੀ ਘਟਨਾ ਵਾਪਰੀ ਹੈ?
ਅੱਜ ਸਵੇਰੇ ਸਾਨੂੰ 7:45 ਵਜੇ ਇੱਕ ਇੰਟੀਮੇਸ਼ਨ ਆਈ ਸੀਗੀ, ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ, ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਇਹ, ਉਮਰ ਇਹਦੀ ਹੈਗੀ ਆ 20 ਕੁ ਸਾਲ, ਵੀ ਇਹਨੇ ਗੰਨ ਨਾਲ ਵੀ ਸੁਸਾਈਡ ਕਰ ਲਿਆ।
ਸਰ, ਸੁਸਾਈਡ ਕਰਨ ਦਾ ਕਾਰਨ ਕੀ ਹੈ ਜੀ?
ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ Canada ਗਈ ਹੋਈ ਹੈ, ਇਹਦੇ ਤਾਏ ਦੇ ਬੱਚੇ ਉਹ ਵੀ Canada ਨੇ, ਇਹਦੇ ਤਾਇਆ ਜੀ ਵੀ Canada ਨੇ ਔਰ ਇਹ ਵੀ Canada ਜਾਣਾ ਚਾਹੁੰਦਾ ਸੀ। ਪਿਛਲੇ ਕਾਫੀ ਸਮੇਂ ਤੋਂ ਉਹਦੀ Refusal ਆ ਰਹੀ ਸੀ ਤੇ Refusal ਆਉਣ ਨਾਲ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ, ਵੀ ਤੇਰਾ ਵੀ ਕੰਮ ਬਣ ਜਾਊਗਾ, ਵੀ ਬਾਹਰ ਜਾਣ ਵਾਲਾ, ਬਟ ਬੱਚਾ ਉਸ ਚੀਜ਼ ਨੂੰ ਨਾ ਸਹਿੰਦੇ ਹੋਏ ਇਹਨੇ ਕੱਲ੍ਹ ਇਹ ਸੁਸਾਈਡ ਕਰ ਲਿਆ।
ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ?
ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਉਹਦੀ ਮੰਮੀ ਨੇ ਵੀ ਦੱਸਿਆ ਔਰ ਅੱਜ ਸਵੇਰੇ ਘਰੇ ਸੀ। ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ, ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ ਦਾਰੂ ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ, ਉਹਦੀ ਮੰਮੀ ਵੀ ਘਰ ਸੀ, ਪਿਤਾ ਜੀ ਉਹਦੇ ਬਾਹਰ ਦੁੱਧ ਪਾਉਣ ਗਏ ਸੀ ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗੰਨ ਪਈ ਸੀ, ਗੰਨ ਨਾਲ ਗੋਲੀ ਮਾਰ ਲਈ।
ਇਹ ਜਿਹੜੀ ਨਾਲ ਸੁਸਾਈਡ ਕੀਤਾ, ਉਹ ਮਤਲਬ ਕਿ ਲਾਇਸੈਂਸ ਸੀ ਜੀ?
ਹਾਂਜੀ, ਲਾਇਸੈਂਸੀ ਗੰਨ, ਇਹਨਾਂ ਦੀ ਆਪਣੀ ਗੰਨ ਹੈ ਜੀ।
ਤੇ ਇਹ ਮੁੰਡਾ ਇਕੱਲਾ ਹੀ ਸੀ ਜੀ?
ਹਾਂ, ਮੁੰਡਾ ਇਕੱਲਾ ਸੀ, ਇੱਕ ਭੈਣ ਅਤੇ ਇੱਕ ਭਰਾ ਸੀ, ਮਾਂ ਪਿਓ ਦਾ ਇੱਕ ਫਾਇਰ ਹੋਇਆ ਜੀ।
ਉਹ ਇਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਦੀ ਡੈਥ ਹੋਈ ਹੈ ਜੀ?
ਇੱਕ ਭੈਣ ਆ ਔਰ ਇੱਕ ਭਰਾ ਨੇ।
ਇੱਕ ਹੋਰ ਭਰਾ ਜੀ?
ਨਹੀਂ, ਹੋਰ ਨਹੀਂ, ਬਸ ਇਹ ਦੋਨੇ ਭੈਣ ਭਰਾ ਨੇ ਸਰ।
ਅੱਛਾ, ਦੋਨੇ ਠੀਕ।
ਇਹ ਭੈਣ ਵੱਡੀ ਹੈ, ਭੈਣ ਵੱਡੀ ਹੈ ਤੇ ਭਰਾ ਛੋਟਾ ਸੀਗਾ।
ਤੇ ਹੁਣ ਕੀ ਵਾਰਦਾਤ
ਤੇ ਹੁਣ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ ਔਰ ਬਾਡੀ ਮੋਰਚਰੀ ਰਖਵਾ ਦਿੱਤੀ ਗਈ ਹੈ।
ਕਾਨੂੰਨੀ ਕਾਰਵਾਈ ਕੀ ਜਾ ਰਹੀ ਹੈ?
ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਇਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਵੇਗਾ।